ਕਿ ਇੱਕ ਛੋਟਾ ਜਿਹਾ ਮਾਸੂਮ ਬੱਚਾ 4-5 ਸਾਲ ਦਾ, ਜਿੰਨਾ ਦੁਨੀਆ 'ਚ ਅਜੇ ਕੁਝ ਵੇਖਿਆ ਹੀ ਨਹੀਂ। ਇਹ ਸਭ ਪੰਜਾਬੀਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ। ਤੁਸੀਂ ਦੇਖੋ ਕਿ ਅੱਜ ਜੋ ਮਾਹੌਲ ਬਣ ਗਿਆ ਵਾ ਕਿ ਪੰਜਾਬ ਦੇ ਵਿੱਚ ਹੀ ਪੰਜਾਬੀਆਂ ਕੋਲੋਂ ਕੰਮ ਨਹੀਂ ਲਿੱਤਾ ਜਾਂਦਾ। ਉਹਦੇ 'ਚ ਬਹਾਨਾ ਕੀ ਦਿੱਤਾ ਜਾਂਦਾ ਵਾ, ਜਿਹੜੇ ਸ਼ਾਹੂਕਾਰ ਲੋਕ ਨੇ, ਜਿਹੜੇ ਮਜ਼ਦੂਰੀਆਂ ਵਾਸਤੇ ਇਹਨਾਂ ਨੂੰ ਲੈ ਕੇ ਜਾਂਦੇ ਆ, ਕਿ ਪੰਜਾਬੀ ਲੋਕ ਕੰਮ ਹੀ ਨਹੀਂ ਕਰਕੇ ਰਾਜੀ, ਪੰਜਾਬੀ ਪੈਸੇ ਜ਼ਿਆਦਾ ਮੰਗਦੇ ਆ। ਬੱਚੇ ਦੀਆਂ ਫੋਟੋਆਂ ਦੇਖੀਆਂ, ਆਪਣਾ ਮਨ ਜਿਹੜਾ ਰੋ ਪਿਆ, ਜੋ ਬੱਚੇ ਦੀ ਹਾਲਾਤ ਹੈ, ਜਿਸ ਤਰ੍ਹਾਂ ਉਹਨੂੰ ਰੋੜ ਪਾਈ ਹੈ, ਜਿਸ ਤਰ੍ਹਾਂ ਉਹ ਮੈਂ ਪਤਾ ਲੱਗਾ ਗਲਾ ਘੋਟਿਆ, ਉਹਦੀ ਜੀਭ ਟੁੱਕੀ ਬਾਹਰ ਆ ਗਈ ਦੰਦਾਂ ਦੇ ਵਿੱਚ, ਫਿਰ ਉਹਦੇ ਸਿਰ 'ਚ ਇੱਟ ਮਾਰੀ ਔਰ ਇਹੀ ਭਿਆਨਕ ਮੌਤ। ਕੀ ਕਸੂਰ ਸੀ ਉਹ ਛੋਟੇ ਜਿਹੇ 4-5 ਸਾਲ ਦੇ ਬੱਚੇ ਦਾ? ਆਹ ਸਾਡਾ ਗਵਾਂਢੀ ਦੇਸ਼, ਅੱਛਾ, ਆਪਣਾ ਰਾਜ ਹੈਗਾ ਹਿਮਾਚਲ। ਹਿਮਾਚਲ ਦੇ ਵਿੱਚ ਕੋਈ ਆਊਟਸਾਈਡਰ ਜ਼ਮੀਨ ਨਹੀਂ ਖਰੀਦ ਸਕਦਾ ਤੇ ਇਹ ਚੀਜ਼ ਪੰਜਾਬ 'ਚ ਨਹੀਂ ਹੋ ਸਕਦੀ। ਪੰਜਾਬ 'ਚ ਤੇ ਅੱਗੇ ਜ਼ਮੀਨਾਂ ਖਤਮ ਹੈ।
ਤਾਂ ਨਹੀਂ ਜਿਵੇਂ ਕਿਹਾ ਜਾਂਦਾ ਵੀ ਉਹ ਜਿਹੜਾ ਸ਼ਖਸ ਸੀ ਪ੍ਰਵਾਸੀ, ਕਹਿੰਦੇ ਪਹਿਲਾਂ ਵੀ ਉੱਤੇ ਕ੍ਰਿਮੀਨਲ ਪਰਚੇ ਦਰਜ ਸੀ, ਪਹਿਲਾਂ ਵੀ ਉੱਤੇ ਜਿਹੜੇ ਇਸ ਤਰ੍ਹਾਂ ਦੇ ਕ੍ਰਾਈਮ ਕੀਤੇ ਉਹਨੇ ਅਤੇ ਉਸ ਤੋਂ ਬਾਅਦ ਵਾਪਸ ਪ੍ਰਵਾਸੀ ਆਪਣੇ ਪੰਜਾਬ ਭੱਜ ਆਇਆ, ਇੱਥੇ ਆ ਕੇ ਵੀ ਇਸ ਤਰ੍ਹਾਂ ਦਾ ਕਾਂਡ ਕੀਤਾ ਉਹਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਪਿਛਲੇ ਦਿਨੀ ਹੁਸ਼ਿਆਰਪੁਰ ਦੇ ਇੱਕ ਨੇੜੇ ਪਿੰਡ ਵਿੱਚ ਪ੍ਰਵਾਸੀ ਵੱਲੋਂ ਵੱਡੀ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਵਾ। ਇੱਕ ਛੋਟੇ ਜਿਹੇ ਮਾਸੂਮ ਬੱਚੇ ਨੂੰ ਜਿਹੜਾ ਸਭ ਤੋਂ ਪਹਿਲਾਂ ਉਹਨੂੰ ਜਿਹੜਾ ਗਲਤ ਕੰਮ ਕੀਤਾ ਜਾਂਦਾ, ਉਸ ਦੇ ਨਾਲ ਰੇਪ ਕੀਤਾ ਜਾਂਦਾ ਅਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਜਿਹੜਾ ਉਤਾਰਿਆ ਜਾਂਦਾ। ਉਸ ਘਟਨਾ ਤੋਂ ਬਾਅਦ ਪੂਰੇ ਪੰਜਾਬ 'ਚ, ਪੰਜਾਬੀ ਜਗਤ ਵਿੱਚ ਰੋਸ ਦੀ ਲਹਿਰ ਮਚ ਗਈ ਆ ਅਤੇ ਹਰ ਪਾਸੇ ਇਸ ਦਾ ਜਿਹੜਾ ਵਿਰੋਧ ਵੀ ਹੋ ਰਿਹਾ। ਤੇ ਇਸ ਤਮਾਮ ਮੁੱਦਿਆਂ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਬੰਟੀ ਚਾਟੀ ਜਿਹੜਾ ਵੀਰ ਆ, ਸਮਾਜ ਸੇਵੀ, ਅਕਸਰ ਸਮਾਜ ਦੇ ਮੁੱਦਿਆਂ ਤੇ ਗੱਲਬਾਤ ਕਰਦਾ। ਅੱਜ ਇਸ ਮੁੱਦੇ ਤੇ ਵੀ ਗੱਲਬਾਤ ਕਰਾਂਗੇ। ਬੰਟੀ ਭਾਈ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ RPD24 channel.
ਬਹੁਤ ਬਹੁਤ ਧੰਨਵਾਦ ਹੈ ਤੁਹਾਡੇ ਚੈਨਲ ਦਾ, ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ, ਇਹ ਜਿਹੜਾ ਮੁੱਦਾ ਵਾ ਇਹਦੇ ਤੇ ਤੁਸੀਂ ਗੱਲ ਕਰਨ ਲਈ ਮੌਕਾ ਦਿੱਤਾ।
ਮੈਨੂੰ ਦੱਸੋ ਵੀ ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ? ਜਦੋਂ ਹਰ ਕੋਈ ਇਸ ਵੀਡੀਓ ਨੂੰ ਦੇਖਦਾ, ਹਰ ਕੋਈ ਤਸਵੀਰਾਂ ਦੇਖਦਾ, ਅੱਖਾਂ ਨਰਮ ਹੋ ਜਾਂਦੀਆਂ ਨੇ ਵੀ ਉਸ ਬੱਚੇ ਦਾ, ਮਾਸੂਮ ਦਾ ਕਸੂਰ ਕੀ ਸੀ? ਐਡੀ ਦਰਦਨਾਕ ਮੌਤ ਦਿੱਤੀ ਗਈ ਉਸ ਪ੍ਰਵਾਸੀ ਵੱਲੋਂ, ਕੀ ਕਹਿਣਾ ਚਾਹੋਗੇ ਉੱਤੇ?
ਤੁਸੀਂ ਗੱਲ ਜਿਹੜੀ ਕੀਤੀ ਆ, ਤੁਸੀਂ ਆਪ ਦੇਖੋ ਕਿ ਇੱਕ ਛੋਟਾ ਜਿਹਾ ਮਾਸੂਮ ਬੱਚਾ 4-5 ਸਾਲ ਦਾ, ਜਿੰਨਾ ਦੁਨੀਆ 'ਚ ਅਜੇ ਕੁਝ ਵੇਖਿਆ ਹੀ ਨਹੀਂ, ਤੇ ਜਿਹਨੂੰ ਉਹ ਆਪ ਰੱਬ ਰੂਪ ਹੁੰਦਾ, ਉਹਨੂੰ ਸਾਰੇ ਉਹਦੇ ਵਰਗੇ ਲੱਗਦੇ ਆ ਉਹ ਮਾਸੂਮ ਨੂੰ। ਤਾਂ ਹੀ ਉਹਨਾਂ ਇੱਕ ਜਲਦੀ ਵਿਸ਼ਵਾਸ ਕਰ ਲਿਆ ਉਸ ਬੰਦੇ ਦੇ ਉੱਤੇ, ਤੇ ਉਹਨੂੰ ਕੀ ਪਤਾ ਸੀ ਉਹ ਸ਼ੈਤਾਨ ਦੇ ਮਨ 'ਚ ਕੀ। ਮੈਂ ਕਹਿੰਦਾ ਉਹਦੀ ਜਿਹੜਾ ਉਹਨਾਂ ਕੰਮ ਕੀਤਾ, ਉਹਨੂੰ ਵੇਖ ਕੇ ਤੇ ਸ਼ੈਤਾਨ ਦੇ ਮਨ 'ਚ ਵੀ ਆ ਗਿਆ ਨਾ ਕਿ ਮੈਨੂੰ ਹੁਣ ਕਲਯੁਗ ਜਾਣ ਦੀ ਲੋੜ ਹੀ ਨਹੀਂ, ਆਹ ਬੰਦੇ ਹੀ ਬਥੇਰੇ ਆ ਕਲਯੁਗ ਦੇ ਵਿੱਚ ਸ਼ੈਤਾਨਾਂ ਵਰਗੇ। ਐਡੀ ਘਿਨੌਣੀ ਘਟਨਾ, ਐਡੀ ਘਿਨੌਣੀ ਘਟਨਾ, ਤੁਸੀਂ ਇਹਨੂੰ ਜਿੰਨਾ ਇਹਦੇ ਉੱਤੇ ਜਿੱਡੀ ਵੱਡੀ ਸਜ਼ਾ ਦਿੱਤੀ ਜਾਵੇ, ਓਨੀ ਥੋੜ੍ਹੀ ਹੈ। ਮੈਨੂੰ ਪਤਾ ਵਾ ਕਿ ਕਾਨੂੰਨ ਨਹੀਂ ਹੈਗਾ ਸਾਡੇ ਦੇਸ਼ ਦੇ ਵਿੱਚ, ਪਰ ਇਹੋ ਜਿਹੇ ਕਾਨੂੰਨ ਪਾਸ ਕਰਨੇ ਚਾਹੀਦੇ ਆ। ਜੇ ਸੰਸਦ ਭਵਨ ਕਾਨੂੰਨ ਰਾਤ ਨੂੰ ਲੀਡਰਾਂ ਵਾਸਤੇ ਪਾਸ ਕੀਤੇ ਜਾ ਸਕਦੇ ਆ, ਤੇ ਐਡੀ ਘਿਨੌਣੀ ਘਟਨਾ ਵਾਸਤੇ ਸੰਸਦ ਦੇ ਵਿੱਚ, ਸਾਡੀ ਹਿੰਦੁਸਤਾਨ ਦੀ ਸੰਸਦ, ਭਾਰਤ ਦੀ ਸੰਸਦ 'ਚ ਕਾਨੂੰਨ ਬਣੇ ਕਿ ਇਹੋ ਜਿਹੇ ਬੰਦੇ ਨੂੰ ਸੜਕ ਤੇ ਖਿਲਾਰ ਕੇ ਗੋਲੀ ਮਾਰੇ, ਬਾਅਦ 'ਚ ਉਹਦੀ ਬੋਡੀ ਕੋਈ ਨਾ ਚੁੱਕੇ ਤੇ ਉਹ ਜਾਨਵਰ ਖਾਣ ਬੋਡੀ, ਤੇ ਤਾਂ ਜੋ ਇਹੋ ਜਿਹੀ ਜਿਹੜੇ ਦਿਮਾਗ ਦੇ ਵਿੱਚ ਬੈਠੇ ਕ੍ਰਿਮੀਨਲ ਮਾਈਂਡ ਵਾਲੇ ਬੰਦੇ, ਉਹਨਾਂ ਨੂੰ ਪਤਾ ਲੱਗੇ ਜੇ ਅਸੀਂ ਇਹੋ ਜਿਹਾ ਕੰਮ ਕਰਾਂਗੇ ਸਾਡੀ ਹਾਲਤ ਕੀ ਹੋਏਗੀ।
ਅਸੀਂ ਦੇਖਿਆ ਬੰਟੀ ਭਾਈ, ਜਦੋਂ ਪ੍ਰਵਾਸੀ ਪੰਜਾਬ ਵਿੱਚ ਆਉਂਦੇ ਨੇ, ਕਾਰੋਬਾਰ ਵਾਸਤੇ ਆਉਂਦੇ ਨੇ, ਪਰ ਜੋ ਇਸ ਤਰ੍ਹਾਂ ਦੀਆਂ ਘਟਨਾ ਅੰਜਾਮ ਦੇ ਜਾਂਦੇ ਨੇ, ਉਸ ਤੋਂ ਬਾਅਦ ਵਾਪਸ ਪਿੰਡ ਵਿੱਚ ਚਲੇ ਜਾਂਦੇ ਨੇ। ਜਦੋਂ ਉਹਨਾਂ ਦਾ ਰਿਕਾਰਡ ਖੰਗਾਲਿਆ ਜਾਂਦਾ ਤੇ ਉਸ ਤੋਂ ਬਾਅਦ ਪਤਾ ਲੱਗਦਾ ਭਾਈ ਇਹ ਤੇ ਆਪਣੇ ਪਿੰਡ ਵਿੱਚ ਵੀ, ਉੱਥੇ ਪ੍ਰਦੇਸ਼ ਵਿੱਚ ਵੀ ਕਾਂਡ ਕਰਕੇ ਆਏ ਸੀ, ਉੱਥੇ ਵੀ ਇਹਨਾਂ ਦੇ ਕ੍ਰਿਮੀਨਲ ਪਰਚੇ ਦਰਜ ਨੇ। ਕਿ ਲੱਗਦਾ ਨਹੀਂ ਜਦੋਂ ਪੰਜਾਬ ਆਉਂਦੇ ਨੇ, ਗੱਡੀ ਤੋਂ ਉਤਰਦੇ ਨੇ ਸਟੇਸ਼ਨਾਂ ਤੋਂ, ਇਹਨਾਂ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਆ, ਇਹਨਾਂ ਦੀ ਪਹਿਲਾਂ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ? ਜੇ ਤੇ ਕੋਈ ਹੁੰਦੀ ਸਭ ਠੀਕ ਆ, ਨਹੀਂ ਤੇ ਉਸੇ ਗੱਡੀ 'ਚ ਇਹਨਾਂ ਨੂੰ ਵਾਪਸ ਭੇਜਣਾ ਚਾਹੀਦਾ ਵਾ।
ਇਹ ਸਭ ਪੰਜਾਬੀਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ। ਤੁਸੀਂ ਦੇਖੋ ਕਿ ਅੱਜ ਜੋ ਮਾਹੌਲ ਬਣ ਗਿਆ ਵਾ ਕਿ ਪੰਜਾਬ ਦੇ ਵਿੱਚ ਹੀ ਪੰਜਾਬੀਆਂ ਕੋਲੋਂ ਕੰਮ ਨਹੀਂ ਲਿੱਤਾ ਜਾਂਦਾ। ਉਹਦੇ 'ਚ ਬਹਾਨਾ ਕੀ ਦਿੱਤਾ ਜਾਂਦਾ ਵਾ, ਜਿਹੜੇ ਸ਼ਾਹੂਕਾਰ ਲੋਕ ਨੇ, ਜਿਹੜੇ ਮਜ਼ਦੂਰੀਆਂ ਵਾਸਤੇ ਇਹਨਾਂ ਨੂੰ ਲੈ ਕੇ ਜਾਂਦੇ ਆ ਕਿ ਪੰਜਾਬੀ ਲੋਕ ਕੰਮ ਹੀ ਨਹੀਂ ਕਰਕੇ ਰਾਜੀ, ਪੰਜਾਬੀ ਪੈਸੇ ਜ਼ਿਆਦਾ ਮੰਗਦੇ ਆ। ਤੇ ਹੁਣ ਇਹ ਲੋਕ ਸਾਡੇ ਸਿਰਾਂ 'ਤੇ ਬਹਿੰਦੇ ਆ, ਸਾਨੂੰ ਛਿੱਤਰ ਮਾਰਨ ਡੇ ਆ, ਉਹ ਠੀਕ ਹੈ? ਆਪਾਂ ਪੰਜਾਬੀਆਂ ਦੇ ਉੱਤੇ ਵਿਸ਼ਵਾਸ ਹੀ ਨਹੀਂ ਕਰਦੇ ਨਾ। ਪੰਜਾਬੀ ਕਿਹੜਾ ਕੰਮ ਪੰਜਾਬੀ ਨਹੀਂ ਕਰ ਪਾਉਂਦੇ, ਮੈਨੂੰ ਦੱਸੋ? ਅਸੀਂ ਸਾਰਾ ਕੁਛ ਇਹ ਲੋਕਾਂ 'ਤੇ ਸੁੱਟ ਕੇ ਅਸੀਂ ਵਿਹਲੇ ਹੋ ਗਏ ਹਾਂ, ਤੇ ਸਾਰਾ ਕੁਛ ਅਸੀਂ ਇਹਨਾਂ ਦੇ ਉੱਤੇ ਸੁੱਟ ਕੇ ਤੇ ਪੰਜਾਬ ਦੇ ਵਿੱਚ ਪੰਜਾਬੀ ਕਿਹੜਾ ਕੰਮ ਨਹੀਂ ਕਰਦੇ? ਪੰਜਾਬ ਵਾਲੇ ਵਿਚਾਰੇ ਵਿਹਲੇ ਘੁੰਮੇ ਜਾਂਦੇ ਆ ਤੇ ਆ ਫੋਨਾਂ ਦੇ ਵਿੱਚ ਅਸੀਂ ਚਲਾ ਕੇ ਆਪਣਾ ਘਰਦਿਆਂ ਦਾ ਟਾਈਮ ਖਰਾਬ ਕਰਦੇ ਆ, ਔਰ ਘਰਦਿਆਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਮਿਲਦੀ ਵੀ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਨਾਲ ਖੜ੍ਹੇ ਹੋ ਕੇ ਪੰਜਾਬ ਦੀ ਗੱਲ ਕਰਨੀ ਹੀ ਸਭ ਤੋਂ ਵੱਡੀ ਗੱਲ ਹੈ। ਤੁਸੀਂ ਦੇਖੋ ਕਿ ਆਪਣੇ ਥੋੜ੍ਹੇ ਜਿਹੇ ਪੈਸੇ ਬਚਾਉਣ ਪਿੱਛੇ ਅਸੀਂ ਇਹ ਲੋਕਾਂ ਨੂੰ ਭੂਏ ਚੜ੍ਹਾ ਲਿਆ, ਆਪਣੇ ਸਿਰੇ ਚੜ੍ਹਾਇਆ, ਹੁਣ ਅਸੀਂ ਸਾਡੇ ਸਿਰ 'ਤੇ ਚੜ੍ਹ ਕੇ ਛਿੱਤਰ ਮਾਰਦੇ ਆ। ਜਿਹੜੀ ਤੁਸੀਂ ਗੱਲ ਕੀਤੀ ਵੈਰੀਫਿਕੇਸ਼ਨ ਦੀ, ਬੜੀ ਜ਼ਰੂਰੀ ਚੀਜ਼ ਹੈ, ਇਹ ਇਕੱਲੀ ਪੁਲਿਸ ਨਹੀਂ ਕਰ ਸਕਦੀ। ਜਿਹੜਾ ਤੁਸੀਂ ਬੰਦਾ ਕੋਈ ਆਪਣੇ ਘਰ ਰੱਖਿਆ, ਕੋਈ ਆਪਣੀ ਦੁਕਾਨ 'ਤੇ ਰੱਖਿਆ ਹੋਇਆ, ਪ੍ਰਵਾਸੀ ਰੱਖਿਆ, ਉਹ ਬਾਹਰ ਦੀ ਸਟੇਟ ਦਾ ਵਾ ਚਾਹੇ ਪੰਜਾਬ ਦਾ ਵਾ, ਪਰ ਉਹਦੀ ਵੈਰੀਫਿਕੇਸ਼ਨ ਤੇ ਕਰੋ ਕਿ ਬੰਦਾ ਕੌਣ ਹੈ, ਕਿੱਥੋਂ ਦਾ ਵਾ, ਕੋਈ ਇਹਦੇ 'ਤੇ ਕ੍ਰਿਮੀਨਲ ਕੇਸ 'ਤੇ ਨਹੀਂ ਚੱਲਣ ਡਿਆ। ਜਿਹੜੇ ਬੰਦੇ ਨੇ ਇੱਕ ਵਾਰੀ ਕ੍ਰਿਮੀਨਲ ਕਾਂਡ ਕੀਤਾ ਹੋਵੇ, ਉਹਦੀ ਜਿਹੜਾ ਦਿਮਾਗ ਹੈ ਉਹ ਉੱਥੇ ਸਟੇਬਲ ਹੋ ਜਾਂਦਾ। ਉਹਨੂੰ ਆਪਾਂ ਕਹਿੰਦੇ ਨੇ ਕ੍ਰਿਮੀਨਲ ਮਾਈਂਡ ਵਾਲਾ ਬੰਦਾ ਹੋ ਗਿਆ ਉਹ। ਤੇ ਉਹ ਆਪਣੀ ਚੀਜ਼ ਵੇਖ ਕੇ, ਉਹ ਤੁਹਾਡੇ ਪੈਸੇ ਵੇਖ ਕੇ, ਤੁਹਾਡੇ ਦੌਲਤ ਵੇਖ ਕੇ, ਤੁਹਾਡੇ ਘਰ ਦਾ ਕੋਈ ਧੀ ਪੁੱਤਰ ਵੇਖ ਕੇ ਉਹ ਆਪਣੇ ਆਪ ਨੂੰ ਰੋਕ ਨਹੀਂ ਸਕਦਾ। ਉਹ ਚੀਜ਼ ਜਿਹੜੀ ਉਹਦੇ 'ਚ ਜਿਹੜੀ ਉਹ ਜਾਗਦੀ ਦਬਾਅ ਆਪਾਂ, ਤੇ ਇਹ ਚੀਜ਼ਾਂ ਨੂੰ ਕੰਟਰੋਲ ਕੌਣ ਕਰੇਗਾ? ਇਹਨੂੰ ਅਸੀਂ ਕਰਨਾ। ਸਾਨੂੰ ਆਪਣਾ ਆਪਣਾ ਪਰਿਵਾਰ, ਆਪਣੇ ਪੈਸੇ, ਆਪਣੀ ਜਾਇਦਾਦਾਂ ਸਾਂਭਣ ਦੀ ਲੋੜ ਹੈ। ਅਸੀਂ ਕਿਸੇ ਉੱਤੇ ਦੋਸ਼ ਨਹੀਂ ਦੇ ਸਕਦੇ। ਇਹ ਸਮਾਂ ਜਿਹੜਾ ਚੱਲ ਰਿਹਾ ਵਾ, ਤੁਸੀਂ ਆਪਣੀ ਚੀਜ਼ਾਂ ਆਪ ਸਾਂਭਣੀਆਂ ਪੈਣਗੀਆਂ ਸਾਨੂੰ।
ਅਸੀਂ ਦੇਖਿਆ ਜਿਸ ਤਰ੍ਹਾਂ ਇਹ ਘਟਨਾ ਵਾਪਰੀ ਆ, ਉਸ ਤੋਂ ਬਾਅਦ ਤੁਸੀਂ ਦੇਖਿਆ ਕਿਸ ਤਰ੍ਹਾਂ ਮਾਹੌਲ ਬਣਿਆ ਪਿਆ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਹੁਸ਼ਿਆਰਪੁਰ ਦੀ ਗੱਲ ਕਰੀਏ, ਉੱਥੋਂ ਦੀਆਂ ਦੁਕਾਨਾਂ, ਲੋਕਾਂ ਨੇ ਕਾਰੋਬਾਰ ਬੰਦ ਕਰ ਦਿੱਤੇ ਗਏ ਨੇ ਉਸ ਬੱਚੇ ਦੇ ਕਰਕੇ। ਪਰ ਜਦੋਂ ਕਹਿੰਦੇ ਪੁਲਿਸ ਗਈ ਆ ਮੌਕੇ ਤੇ, ਬੱਚੇ ਦੀ ਡੈੱਡ ਬੋਡੀ ਵੇਖੀ ਆ, ਪੁਲਿਸ ਵਾਲੇ ਕਹਿੰਦੇ ਤੱਕ ਰੋਣ ਲੱਗ ਪਏ ਨੇ। ਉੱਥੇ ਮੀਡੀਆ ਕਰਮੀ ਸੀ, ਉਹਨਾਂ ਅੱਖਾਂ 'ਚ ਹੰਝੂ ਆ ਗਏ ਨੇ ਉਹ ਫੋਟੋਆਂ ਵੇਖ ਕੇ। ਸਾਡਾ ਤੇ ਆਪਣਾ ਮਨ ਭਰਿਆ ਉਹ ਦਰਦਨਾਕ ਫੋਟੋਆਂ ਵੇਖ ਕੇ। ਪਰ ਉਹ ਜਿਹੜਾ ਪ੍ਰਵਾਸੀ ਆ, ਜਿਹੜਾ ਦਰਿੰਦਗੀ ਜਿਹਨੇ ਇੰਨੀ ਦਰਦਨਾਕ ਮੌਤ ਦਿੱਤੀ ਆ, ਉਹਨੂੰ ਮਾਸਾ ਤਰਸ ਨਹੀਂ ਆਇਆ। ਕਿਹੜਾ ਨਸ਼ਾ ਕੀਤਾ ਹੋਊਗਾ ਜਿਹੜਾ ਉਹਨੇ ਇਸ ਬੱਚੇ ਵੱਲ ਉਹਨੇ ਦੇਖਿਆ ਨਹੀਂ, ਤਰਸ ਨਹੀਂ ਆਇਆ ਇਸ ਬੱਚੇ ਦੇ ਮਾਸਾ ਵੀ ਨੂੰ?
ਦੇਖੋ ਜੀ, ਸ਼ੈਤਾਨ ਬੁੱਧੀ ਹੈ। ਬੱਚੇ ਦੀਆਂ ਫੋਟੋਆਂ ਦੇਖੀਆਂ, ਆਪਣਾ ਮਨ ਜਿਹੜਾ ਰੋ ਪਿਆ। ਜੋ ਬੱਚੇ ਦੀ ਹਾਲਾਤ ਹੈ, ਜਿਸ ਤਰ੍ਹਾਂ ਉਹਨੂੰ ਰੋੜ ਪਾਈ ਹੈ, ਜਿਸ ਤਰ੍ਹਾਂ ਉਹ ਮੈਂ ਪਤਾ ਲੱਗਾ ਗਲਾ ਘੋਟਿਆ, ਉਹਦੀ ਜੀਭ ਟੁੱਕੀ ਬਾਹਰ ਆ ਗਈ ਦੰਦਾਂ ਦੇ ਵਿੱਚ, ਫਿਰ ਉਹਦੇ ਸਿਰ 'ਚ ਇੱਟ ਮਾਰੀ ਔਰ ਇਹੀ ਭਿਆਨਕ ਮੌਤ। ਕੀ ਕਸੂਰ ਸੀ ਉਹ ਛੋਟੇ ਜਿਹੇ 4-5 ਸਾਲ ਦੇ ਬੱਚੇ ਦਾ? ਉਹਨੂੰ ਬੰਦਾ ਖਿਲਾਰ ਕੇ, ਉਹਨੂੰ ਮਾਰ ਕੇ ਗੋਲੀ, ਫਿਰ ਉਹਦੇ ਕੋਲ ਲਾਸ਼ ਕੋ ਪੁੱਛੇ ਕਿ ਉਹਨੂੰ ਪਤਾ ਲੱਗੇ ਕਿ ਕਸੂਰ ਕੀ ਸੀ। ਜਿੱਦਾਂ ਉਹਨੂੰ ਨਾ ਪਤਾ ਲੱਗੇ ਕਿ ਮੇਰਾ ਕਸੂਰ ਕੀ ਸੀ। ਤੇ ਮੈਂ ਕਹਿੰਦਾ ਵਾ ਲਫ਼ਜ਼ਾਂ 'ਚ ਨਹੀਂ ਬਿਆਨ ਕੀਤਾ ਜਾ ਸਕਦਾ ਜਿਹੜੀ ਉਸ ਬੱਚੇ ਨੇ ਦਰਦ ਸਹੀ ਹੈ, ਜਿਹੜੀ ਉਹ ਕਿਸੇ ਦੀ ਜਾਨ ਕੱਢਣੀ ਗਲਾ ਘੋਟ ਕੇ। ਮੈਂ ਕਹਿੰਦਾ ਗੱਲਾਂ ਕਹਿਣੀਆਂ ਸੌਖੀਆਂ ਵਾ, ਜਦੋਂ ਕਿਸੇ ਦੀ ਜਾਨ ਘੁੱਟਦੇ ਆ, ਉਹਦੀ ਜ਼ਬਾਨ, ਉਹਦੀ ਅੱਖਾਂ ਜਿਹੜੀਆਂ ਡੇਲੇ ਬਾਹਰ ਆ ਜਾਂਦੇ ਆ। ਛੋਟਾ ਜਿਹਾ ਜਵਾਕ, ਐਡੀ ਭੈੜੀ ਮੌਤ, ਐਸੇ ਬੰਦੇ ਨੇ ਇਹੋ ਜਿਹਾ ਕਾਰਨਾਮਾ ਕਰਤਾ ਵਾ, ਜੱਗੋ ਤੇਰਵੀਂ ਗੱਲ ਕਰਤੀ ਹੈ। ਪੰਜਾਬ ਦੇ ਵਿੱਚ ਲੋਕੀ ਇੱਕ ਦੂਜੇ ਤੇ ਤਰਸ ਕਰਦੇ ਆ, ਭੁੱਖਿਆਂ ਨੂੰ ਜਿਹੜਾ ਵਾ ਰੋਟੀ ਔਰ ਪਿਆਸਿਆਂ ਨੂੰ ਪਾਣੀ ਪਿਲਾਉਣ ਵਾਲੀ ਕੌਮ ਹੈ ਪੰਜਾਬ। ਔਰ ਇਹੋ ਜਿਹੀਆਂ ਗੱਲਾਂ ਦੇ ਨਾਲ ਪੰਜਾਬ ਦੀ ਵੀ ਬਦਨਾਮੀ, ਪੰਜਾਬ ਦੇ ਲੋਕਾਂ ਦੀ ਵੀ ਜਿਹੜੀ ਬਦਨਾਮੀ ਕੀਤੀ ਜਾ ਰਹੀ ਹੈ।
ਬਿਲਕੁਲ ਜੀ। ਤੇ ਮੈਨੂੰ ਇਸ ਵੀ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦਾ ਬਿਆਨ ਆਉਂਦਾ ਵੀ ਪ੍ਰਵਾਸੀਆਂ ਨੂੰ ਇਸ ਤਰ੍ਹਾਂ ਜਲਦੀ ਕਿਸੇ ਨੂੰ ਨਹੀਂ ਕੱਢ ਸਕਦੇ ਪੰਜਾਬ ਤੋਂ ਜਾਂ ਨਹੀਂ ਰੋਕ ਸਕਦੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਮੈਂ ਸਮਝ ਸਕਦਾ ਵਾਂ, ਜਿਹੜੇ ਲੀਡਰ ਹੈ, ਲੀਡਰਾਂ ਦਾ ਇੱਕ ਬੋਲਣ ਦਾ ਜਿਹੜਾ ਇੱਕ ਢੰਗ ਹੁੰਦਾ ਵਾ, ਉਹਨਾਂ ਨੇ ਵੇਖਣਾ ਹੁੰਦਾ ਕਿ ਸਾਡੇ ਕਿਸੇ ਬਿਆਨ ਦੇ ਨਾਲ ਕੋਈ ਸਾਡੇ ਨਾਲ ਤਬਕਾ ਨਾਰਾਜ਼ ਤਾਂ ਨਹੀਂ ਹੁੰਦਾ। ਉਹ ਇਹ ਪੋਲੀਟੀਕਲ ਬਿਆਨ ਹੈ, ਪਰ ਮੈਨੂੰ ਹੈਰਾਨਗੀ ਹੈ ਕਿ ਭਗਵੰਤ ਮਾਨ ਜੀ ਤੋਂ ਇਲਾਵਾ ਕਿਸੇ ਵੀ ਪਾਰਟੀ ਦਾ ਵਾਲੇ ਦਾ ਬਿਆਨ ਹੀ ਨਹੀਂ ਆਇਆ ਕਿ ਪੰਜਾਬ 'ਚ ਐਡੀ ਵੱਡੀ ਘਟਨਾ ਹੋ ਗਈ, ਕੋਈ ਰੋਸ ਮੁਜ਼ਾਹਰਾ, ਕੋਈ ਇਸ ਉੱਤੇ ਕੋਈ ਕਾਨੂੰਨ ਬਣਾਉਣ ਦੀ ਕੋਈ ਗੱਲ ਕਰੀਏ। ਅਸੀਂ ਕੋਈ ਅਨਪੜ੍ਹ ਥੋੜ੍ਹਾ ਵਾ, ਸਾਨੂੰ ਵੀ ਪਤਾ ਵਾ ਕਿ ਸਰੇਆਮ ਗੋਲੀ ਨਹੀਂ ਮਾਰੀ ਜਾ ਸਕਦੀ, ਪਰ ਕਾਨੂੰਨ ਤਾਂ ਬਣ ਸਕਦਾ ਨਾ। ਬਾਹਰ ਆ ਸਾਡਾ ਗੁਆਂਢੀ ਦੇਸ਼ ਆਪਣਾ ਰਾਜ ਹੈਗਾ ਹਿਮਾਚਲ, ਹਿਮਾਚਲ ਦੇ ਵਿੱਚ ਕੋਈ ਆਊਟਸਾਈਡਰ ਜ਼ਮੀਨ ਨਹੀਂ ਖਰੀਦ ਸਕਦਾ, ਤੇ ਇਹ ਚੀਜ਼ ਪੰਜਾਬ 'ਚ ਨਹੀਂ ਹੋ ਸਕਦੀ। ਪੰਜਾਬ 'ਚ ਤੇ ਅੱਗੇ ਜ਼ਮੀਨਾਂ ਖਤਮ ਹੈ। ਤੁਸੀਂ ਦੇਖੋ ਕਿ ਪੰਜਾਬ 'ਚ ਤੇ ਅੱਗੇ ਜ਼ਮੀਨਾਂ ਖਤਮ ਹੈ, ਤੇ ਜਿਹੜੇ ਵੀ ਕਾਰੋਬਾਰ ਜਿਹੜੇ ਬਾਹਰ ਦੇ ਬੰਦੇ ਕਰਦੇ ਆ, ਉਹ ਸਾਰੇ ਕਮਾਈ ਵਾਲੇ ਕਾਰੋਬਾਰ ਉਹਨਾਂ ਕੋਲ ਹੈ। ਜੇ ਤੁਸੀਂ ਗੱਲ ਕਰ ਲਓ ਫਰੂਟ ਦੀ ਰੇਹੜੀਆਂ ਦੀ, ਸਬਜ਼ੀ ਦਾ ਕੰਮ ਕਹਿ ਲਓ, ਟਾਈਲਾਂ ਜਿਹੜੀਆਂ ਅਸੀਂ ਕੋਠੀਆਂ 'ਚ ਲਵਾਉਂਦੇ, ਘਰਾਂ 'ਚ ਲਵਾਉਂਦੇ ਹਾਂ, ਪੱਥਰ ਲਵਾਉਂਦੇ ਹਾਂ, ਪੇਂਟ ਦਾ ਕੰਮ, ਤੁਸੀਂ ਦੱਸੋ ਕੰਮ ਕਿਹੜਾ ਵਾ ਜਿਹੜਾ ਉਹਨਾਂ ਕੋਲ ਨਹੀਂ ਗਾ। ਸਾਡੇ ਕੋਲ ਪੰਜਾਬੀਆਂ ਕੋਲ ਕੰਮ ਕੀ ਰਹਿ ਗਏ? ਲੋਕਾਂ ਦੀ ਦੁਕਾਨਾਂ 'ਤੇ 7-7, 8-8 ਹਜ਼ਾਰ ਰੁਪਏ 'ਤੇ ਨੌਕਰੀਆਂ ਕਰਦੇ ਆ, ਉਹਦੇ 'ਤੇ ਸਾਰਾ ਟੱਬਰ ਪਲਦਾ ਵਾ, ਤੇ ਬੱਚੇ ਵਿਚਾਰੇ ਪਾਲਣੇ ਵੀ ਪੰਜਾਬੀ ਨੂੰ ਇਸ ਟਾਈਮ 'ਤੇ ਮੁਸ਼ਕਲ ਹੋਏ। ਤੇ ਇਹਦੇ 'ਤੇ ਜਿਹੜਾ ਸਖਤ ਕਾਨੂੰਨ ਬਣੇਗਾ, ਵੋਟ ਬੈਂਕ ਨੂੰ ਪਿੱਛੇ ਛੱਡ ਕੇ ਇਹਦੇ 'ਤੇ ਸਖਤ ਕਾਨੂੰਨ ਬਣੇ, ਤਾਂ ਜੋ ਪੰਜਾਬ ਵਿੱਚ ਰਹਿੰਦੇ ਹੋਏ ਪੰਜਾਬੀਆਂ ਦੀ ਪਹਿਲ ਨੌਕਰੀ, ਜਾਇਦਾਦ ਦੇ ਉੱਤੇ ਪਹਿਲਾ ਅਧਿਕਾਰ ਪੰਜਾਬੀਆਂ ਦਾ, ਨਾ ਕਿ ਬਾਹਰ ਦੀ ਸਟੇਟਾਂ ਵਾਲੇ ਬੰਦਿਆਂ ਦਾ।
ਪਰ ਕੀ ਲੱਗਦਾ ਨਹੀਂ ਕਿਤੇ ਕਸੂਰ ਸਾਡਾ ਵੀ ਹੈ, ਪੰਜਾਬੀਆਂ ਦਾ ਵੀ? ਅਸੀਂ ਦੇਖਿਆ ਜਦੋਂ ਕਿਤੇ ਝੋਨਾ ਲਾਉਣਾ ਹੁੰਦਾ, ਜਦੋਂ ਕਿਤੇ ਇਹ ਚੀਜ਼ਾਂ ਹੁੰਦੀਆਂ ਨੇ, ਅਸੀਂ ਦੇਖਿਆ ਸਭ ਤੋਂ ਵੱਧ ਸਟੇਸ਼ਨਾਂ 'ਤੇ ਇਹਨਾਂ ਨੂੰ ਲੈਣ ਵਾਸਤੇ ਭੀੜ ਮਚੀ ਹੁੰਦੀ ਹੈ ਪੰਜਾਬੀਆਂ ਦੀ ਵੀ ਭਾਈ ਪ੍ਰਵਾਸੀ ਆ ਰਹੇ, ਇਹਨਾਂ ਦਾ welcome ਕਰਨਾ, ਇਹਨਾਂ ਕੋਲ ਅਸੀਂ ਕੰਮ ਲੈਣਾ ਵਾ। ਕੀ ਲੱਗਦਾ ਨਹੀਂ ਇਹ ਸਾਡਾ ਕਿਤੇ ਕਸੂਰ ਆ? ਅਸੀਂ ਉਹਨਾਂ ਐ ਸਵਾਗਤ ਕਰਦੇ ਆ ਜਿਵੇਂ ਉਹਨਾਂ ਨੇ ਫ੍ਰੀ ਕੰਮ ਕਰਨਾ ਹੁੰਦਾ, ਪੈਸੇ ਲੈਂਦੇ ਆ ਪਰ ਐ ਸਵਾਗਤ ਕਰਦੇ ਜਿਵੇਂ ਫ੍ਰੀ ਕਰਨਾ ਹੁੰਦਾ।
ਤੁਸੀਂ ਦੇਖੋ, ਆਪਾਂ ਪਿੱਛੇ ਜਿਹੇ ਵੀਡੀਓ ਵੀ ਵੇਖਿਆ ਸੀ, ਲੋਕੀ ਸ਼ੇਰੇ ਪਾਉਂਦੇ ਆ।
ਬਿਲਕੁਲ।
ਦੱਸੋ ਕਮਾਲ ਹੀ ਹੋ ਗਈ। ਪਹਿਲਾਂ ਤੁਸੀਂ ਭੂਏ ਚੜਾਇਆ, ਹੁਣ ਤੁਹਾਡੇ ਸਿਰਾਂ 'ਤੇ ਬਹਿ ਕੇ ਛਿੱਤਰ ਮਾਰਨ ਡੇ ਹੋ।
ਪੀਜੇ ਬਰਗਰ ਖਵਾਉਂਦੇ ਭਾਈ ਉਹਨਾਂ ਨੂੰ।
ਉਹਨਾਂ ਨੂੰ ਸ਼ੇਰੇ ਪਾਉਂਦੇ ਆ, 20-20, 30-30, 40-40 ਲੱਖ ਰੁਪਏ ਦੀਆਂ ਕਾਰਾਂ ਦੇ ਵਿੱਚ ਉਹਨਾਂ ਨੂੰ ਲੈਣ ਆਉਂਦੇ ਆ।
ਮੈਂ ਕਹਿੰਦਾ ਅੱਗੇ ਪਿੱਛੇ ਭਾਵੇਂ ਹੁਣ ਪਾਣੀ ਨਾ ਪੀਣ ਉਹਨਾਂ ਕੋਲੋਂ, ਤੇ ਉਹ ਟਾਈਮ ਦੇ ਉੱਤੇ ਐਡੀ ਭੂਏ ਚੜ੍ਹਾਉਣ ਵਾਲੀ ਕਿਹੜੀ ਗੱਲ ਹੈ? ਪੰਜਾਬੀ ਮਜ਼ਦੂਰ ਤੁਹਾਡੇ ਪਿੰਡਾਂ 'ਚ ਵੀ ਰਹਿੰਦੇ ਆ, ਉਹਨਾਂ ਨੂੰ ਤੇ 200-400 ਵੱਧ ਦਿੱਤਾ ਹੀ ਚੰਗਾ ਯਾਰ। ਜੇ ਤੁਸੀਂ ਲੱਖਾਂ ਦਾ ਆਪ ਕੰਮ ਕਰਦੇ ਹੋ ਤੇ ਕਿਸੇ ਗਰੀਬ ਨੂੰ 200-300 ਵੱਧ ਦੇ ਦੋਗੇ, ਨਾਲੇ ਉਹ ਤੁਹਾਨੂੰ ਦੁਆਵਾਂ ਦੇਗਾ, ਨਾਲੇ ਉਹਦੇ ਬੱਚੇ ਪਲ ਜਾਣਗੇ। ਇਹ ਐਡੀ ਕਿਹੜੀ ਗੱਲ, 200-400 ਰੁਪਏ ਦੀ ਕਿਹੜੀ ਗੱਲ ਹੁੰਦੀ ਹੈ? ਪਰ ਮੈਨੂੰ ਹੈਰਾਨਗੀ ਹੈ ਕਿ ਅਸੀਂ ਥੋੜ੍ਹੇ ਜਿਹੇ ਪੈਸੇ ਬਚਾਉਣ ਵਾਸਤੇ ਸਾਰਾ ਕਾਰੋਬਾਰ ਹੀ, ਚਾਹੇ ਵੇਟਰ ਦੀ ਗੱਲ ਕਰ ਲਓ, ਵੱਡੇ ਵੱਡੇ ਰਿਜ਼ੋਰਟ 'ਚ ਜਾਓ, 200-200 ਵੇਟਰ ਲੱਗਾ ਉੱਥੇ, ਉਹ 'ਚ ਮੈਨੂੰ ਪੰਜਾਬੀ ਲੱਭ ਕੇ ਵਿਖਾਓ। ਉਹਨਾਂ ਨੂੰ ਪੁੱਛੋ ਤੇ ਕਹਿੰਦੇ ਆ ਜੀ ਪੰਜਾਬੀ ਜੀ ਦਾਰੂ ਪੀਂਦੇ ਆ ਜੀ, ਉਹ ਆਪਣਾ ਲੜਾਈ ਝਗੜਾ ਕਰਦੇ ਆ। ਐਡੀ ਤੇ ਐਡੀ ਨਹੀਂ ਗੱਲ, ਆਪਾਂ ਪੰਜਾਬ ਨੂੰ ਇੰਨਾ ਨਾ ਕਰੀਏ ਬਦਨਾਮ ਪੰਜਾਬੀਆਂ ਨੂੰ। ਪੰਜਾਬੀਆਂ ਦੀ ਮਿਹਨਤ, ਪੰਜਾਬੀਆਂ ਦੀ ਦਰਿਆ ਦਿਲੀ, ਪੰਜਾਬੀਆਂ ਦਾ ਜਿਹੜਾ ਟਰਸਟ ਹੈ, ਉਹਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ ਪੂਰੀ ਦੁਨੀਆ 'ਚ। ਸਾਨੂੰ ਗੰਦ ਖਾਣ ਦੀ ਆਦਤ ਪੈ ਗਈ ਗਰੇਵਾਲ ਸਾਹਿਬ। ਫਾਸਟ ਫੂਡੀਆਂ ਦੀ ਰੇਹੜੀਆਂ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਤੁਸੀਂ ਵੇਖੋ ਕਿ 5 ਰੁਪਈਏ ਵੱਧ ਹੋਣ ਤੇ ਉੱਥੇ ਆਪਾਂ ਕਹਿੰਦੇ ਹਾਂ ਯਾਰ ਇਹਦੇ ਕੋਲ ਮਹਿੰਗਾ ਕੰਮ ਹੈ, ਤੇ ਉਹ ਸਾਨੂੰ ਭਾਵੇਂ ਬਾਹਰ ਦਾ ਬੰਦਾ ਕੋਈ ਸਾਨੂੰ ਗੰਦ ਵੀ ਖਵਾਈ ਜਾਵੇ ਤੇ 5 ਰੁਪਏ ਘੱਟ ਹੋਣ ਤੇ ਅਸੀਂ ਚਾਵਾਂ ਨਾਲ ਖਾਂਦੇ ਹਾਂ। ਕਦੀ ਵੇਖਿਆ ਵਾ ਕਿ ਉਹ ਹੱਥ ਨਾਲ ਪਸੀਨਾ ਪੂੰਝਣ ਡਿਆ, ਉਹੀ ਹੱਥ ਨਾਲ ਤੁਹਾਨੂੰ ਗੋਲ ਗੱਪੇ ਭਰ ਕੇ ਦੇਣ ਡਿਆ ਵਾ? ਤੁਸੀਂ ਦੇਖੋ ਕਿ ਸਾਡੇ ਲੋਕਾਂ ਦਾ ਇੱਕ ਕਹਿ ਦਿਓ ਟੇਸਟ ਜਾਂ ਸਾਡੇ ਲੋਕਾਂ ਦੀ ਜਿਹੜਾ ਦਿਮਾਗ ਦੀ ਗੱਲ ਹੈ, ਖਤਮ ਹੀ ਹੋ ਗਿਆ। ਫੋਨਾਂ 'ਚ ਵੜੇ ਆ, ਸਾਨੂੰ ਸਮਝ ਹੀ ਨਹੀਂ ਲੱਗਦੀ ਕਿ ਅਸੀਂ ਕੀ ਖਾਣਾ, ਕਿਹਦੇ 'ਤੇ ਵਿਸ਼ਵਾਸ ਕਰਨਾ, ਕਿਹਦੇ ਨਹੀਂ ਕਰਨਾ। ਸਾਨੂੰ ਪਤਾ ਨਹੀਂ ਆਪਣਾ ਕੌਣ ਹੈ, ਬੇਗਾਨਾ ਕੌਣ ਹੈ। ਅਸੀਂ ਫੋਨਾਂ ਦੇ ਚਲਾਉਣ ਦੇ ਚੱਕਰ 'ਚ ਅੰਨੇ ਹੋਏ ਪਏ ਆ।
ਕੀ ਲੱਗਦਾ ਨਹੀਂ ਇਹ ਪੰਜਾਬੀ ਪੰਜਾਬੀ ਤੇ ਵਿਸ਼ਵਾਸ ਕਰਨਾ ਜਿਹੜਾ ਉਹ ਨਹੀਂ ਕਰਦਾ ਹੈ, ਪ੍ਰਵਾਸੀਆਂ ਤੇ ਅਸੀਂ ਵਿਸ਼ਵਾਸ ਕਰ ਲੈਂਦੇ ਆ, ਪਰਿਵਾਰ ਅਸੀਂ ਸਾਰਾ ਲੈ ਕੇ ਉੱਥੇ ਚੱਲ ਜਾਂਦੇ ਆ। ਕੀ ਲੱਗਦਾ ਨਹੀਂ ਇਹ ਪੰਜਾਬੀ ਤੇ ਵਿਸ਼ਵਾਸ ਕਰਨਾ ਚਾਹੀਦਾ? ਭਾਈ ਸਾਡਾ ਪੰਜਾਬੀ ਭਰਾ ਵਾ, ਵਧੀਆ ਚੀਜ਼ ਬਣਾਉਂਦਾ ਹੋਊਗਾ, ਸਵਾਦ ਬਣਾਉਂਦਾ ਹੋਊਗਾ।
ਬਿਲਕੁਲ, ਅਗਰ ਅਸੀਂ ਨਹੀਂ ਕਰਾਂਗੇ, ਤੁਸੀਂ ਜਿਹੜੀ ਗੱਲ ਕੀਤੀ ਹੈ, ਜੇ ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦੇਗਾ, ਪੰਜਾਬੀ ਪੰਜਾਬੀ ਤੇ ਵਿਸ਼ਵਾਸ ਨਹੀਂ ਕਰੇਗਾ, ਤੇ ਆਉਣ ਵਾਲਾ ਸਮਾਂ ਜਿਹੜਾ ਵਾ ਬਾਹਰ ਦੇ ਲੋਕ ਸਾਡੇ ਸਿਰ ਤੇ ਬਹਿਣਗੇ, ਨੱਚਣਗੇ, ਨਾਲੇ ਸਾਨੂੰ ਛਿੱਤਰ ਮਾਰਨਗੇ, ਨਾਲੇ ਸਾਡੇ ਘਰ ਬਾਹਰ ਸਾਡੇ ਘਰਾਂ ਦੇ ਜੀ ਜਿਹੜੇ ਆ ਉਹੀ ਉਹ ਬਰਤਨ ਵਾਲਾ ਹਿਸਾਬ ਕਹਿ ਲਓ, ਬਰਤਨ ਵਾਲਾ ਹਿਸਾਬ ਕਰਨਗੇ ਤੇ ਅਸੀਂ ਮੂੰਹ ਵੇਖਦੇ ਰਹਿ ਜਾਂਗੇ ਸਾਡੇ ਨਾਲ ਬਣ ਕੀ ਗਿਆ ਵਾ। ਤੇ ਪੰਜਾਬੀਆਂ ਨੂੰ ਹਜੇ ਵੀ ਸੰਭਲਣ ਦੀ ਲੋੜ ਹੈ। ਆਪਣਾ ਘਰ-ਬਾਰ ਸਾਂਭੋ, ਆਪਣਾ ਕਾਰੋਬਾਰ ਆਪ ਸਾਂਭੋ, ਆਪਣੀ ਪਰਿਵਾਰ ਦਾ ਖੁਦ ਧਿਆਨ ਰੱਖੋ, ਕਿਸੇ ਵੀ ਬਾਹਰਲੇ ਬੰਦੇ ਦੇ ਉੱਤੇ ਵਿਸ਼ਵਾਸ ਨਾ ਕਰੋ ਔਰ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਜਿਹੜੀ ਪਹਿਲ ਤੁਹਾਡੀ ਬਣਦੀ ਹੈ।
ਕੀ ਲੱਗਦਾ ਨਹੀਂ ਹੈ ਜਿਵੇਂ ਕਿਹਾ ਜਾਂਦਾ ਵੀ ਉਹ ਜਿਹੜਾ ਸ਼ਖਸ ਸੀ ਪ੍ਰਵਾਸੀ, ਕਹਿੰਦੇ ਪਹਿਲੇ ਵੀ ਉੱਤੇ ਕ੍ਰਿਮੀਨਲ ਪਰਚੇ ਦਰਜ ਸੀ, ਪਹਿਲਾਂ ਵੀ ਉੱਤੇ ਜਿਹੜੇ ਇਸ ਤਰ੍ਹਾਂ ਦੇ ਕ੍ਰਾਈਮ ਕੀਤੇ ਉਹਨੇ, ਅਤੇ ਉਸ ਤੋਂ ਬਾਅਦ ਵਾਪਸ ਪ੍ਰਵਾਸੀ ਆਪਣੇ ਪੰਜਾਬ ਭੱਜ ਆਇਆ, ਇੱਥੇ ਆ ਕੇ ਵੀ ਇਸ ਤਰ੍ਹਾਂ ਦਾ ਕਾਂਡ ਕੀਤਾ ਉਹਨੇ।
ਕ੍ਰਿਮੀਨਲ ਮਾਈਂਡ ਕਹਿੰਦੇ ਆਪਾਂ ਇਹੋ ਜਿਹੇ ਬੰਦਿਆਂ ਨੂੰ। ਜਿਹੜੇ ਬੰਦੇ ਨੇ ਇੱਕ ਵਾਰੀ ਕੋਈ ਕ੍ਰਾਈਮ ਕੀਤਾ ਹੋਵੇ ਨਾ, ਉਹਦੀ ਹੈਬਿਟ ਹੋ ਜਾਂਦੀ, ਉਹਨੂੰ ਪਤਾ ਹੁੰਦਾ ਕਿ ਇਹ ਕੰਮ ਕੀਤਾ ਵਾ, ਇਹ ਸਜ਼ਾ ਵਾ। ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਭਾਰਤ ਦੇ ਵਿੱਚ ਛੋਟੇ ਬੱਚਿਆਂ ਦੇ ਨਾਲ ਲੈ ਕੇ ਜਿਹੜੇ ਕੋਈ ਗਲਤ ਵਿਵਹਾਰ ਕਰਦਾ ਵਾ ਜਾਂ ਕੋਈ ਗਲਤ ਕੰਮ ਕਰਦਾ ਤੇ ਬੜੇ ਸਖਤ ਕਾਨੂੰਨ ਹੈ, ਪਰ ਹੋਰ ਵੀ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ। ਔਰ ਪੰਜਾਬ ਨੂੰ ਖਾਸ ਕਰਕੇ ਜੇ ਤੁਹਾਡੇ ਗੁਆਂਢੀ ਸੂਬੇ ਇਹ ਇੱਕ ਬਿੱਲ ਪਾਸ ਕਰ ਸਕਦੇ ਆ ਕਿ ਬਾਹਰ ਦਾ ਬੰਦਾ ਕੋਈ ਜ਼ਮੀਨ ਨਹੀਂ ਲੈ ਸਕਦਾ, ਤੇ ਪੰਜਾਬ 'ਚ ਵੀ ਕੋਈ ਇੰਨੀ ਜ਼ਮੀਨ ਨਹੀਂ ਬਚੀ ਜੀ। ਤੇ ਆਪਾਂ ਵੋਟ ਬੈਂਕ ਦੇ ਚੱਕਰਾਂ ਦੇ ਵਿੱਚ ਛੱਡੀਏ ਤੇ ਪੰਜਾਬ ਦੇ ਵਿੱਚ ਰਹਿਣ ਵਾਲੇ ਬੰਦੇ ਦਾ ਪਹਿਲਾ ਅਧਿਕਾਰ ਉਹਦੀ ਨੌਕਰੀ ਦਾ, ਉਹਦੀ ਜ਼ਮੀਨ ਦਾ, ਪੰਜਾਬ ਦੇ ਲੋਕਾਂ ਦਾ ਬਣਦਾ। ਬਾਹਰ ਦੇ ਸੂਬਿਆਂ ਦੇ ਵਾਸਤੇ ਪ੍ਰੋਪਰ ਜਿਹੜਾ ਬੈਨ ਲੱਗਣਾ ਚਾਹੀਦਾ ਪੰਜਾਬ 'ਚ ਜ਼ਮੀਨ ਖਰੀਦਣ ਤੋਂ।
ਪਰ ਅਸੀਂ ਦੇਖਿਆ ਜਿਵੇਂ ਅੱਜ ਕੱਲ੍ਹ ਕਾਰੋਬਾਰ ਸਾਰੇ ਇਹਨਾਂ ਸਾਂਭ ਲਏ ਨੇ, ਸਬਜ਼ੀ ਤੋਂ ਲੈ ਕੇ ਚਾਹੇ ਤੁਸੀਂ ਪੱਥਰ ਦੀ ਗੱਲ ਕੀਤੀ, ਰਾਜ ਮਿਸਤਰੀ ਦੀ ਗੱਲ ਕੀਤੀ ਆ, ਕੋਈ ਵੀ ਕੰਮ ਕਰ ਲਓ ਵੀ ਉਹ ਪ੍ਰਵਾਸੀ ਜ਼ਿਆਦਾ ਕਰਦਾ, ਪੰਜਾਬੀਆਂ ਦੇ ਕੰਮ ਵਿਹਲੇ ਕਰਦੇ। ਪੰਜਾਬੀ ਸਿਰਫ ਨਸ਼ਾ ਕਰਨ ਵਾਸਤੇ ਜਾਂ ਪੰਜਾਬੀ ਸਿਰਫ ਮਾੜੇ ਹਾਲਾਤਾਂ 'ਚ ਰਹਿ ਗਏ ਨੇ, ਸਾਰੇ ਕੰਮ ਤੇ ਇਹਨਾਂ ਖੋਹ ਲਏ ਨੇ।
ਮੈਂ ਤੁਹਾਨੂੰ ਇਹੀ ਗੱਲ ਕੀਤੀ ਹੈ ਕਿ ਇੱਕ ਵਾਰੀ ਜਿਹੜਾ ਵੀ ਬੰਦਾ ਤੁਹਾਡਾ ਚੈਨਲ ਦੇਖਦਾ, ਇੱਕ ਵਾਰੀ ਆਪਣੇ ਆਲੇ ਦੁਆਲੇ ਨਜ਼ਰ ਘੁਮਾ ਕੇ ਵੇਖੇ ਕਿ ਸਬਜ਼ੀ ਦੀ ਰੇਹੜੀਆਂ ਤੇ ਕੌਣ ਹੈ, ਫਰੂਟ ਦੀ ਰੇਹੜੀਆਂ ਤੇ ਕੌਣ ਹੈ। ਜੇ ਤੁਹਾਡੇ ਘਰ ਦੇ ਕੋਲ ਕੋਈ ਕੋਠੀ, ਕੋਈ ਘਰ ਬਣਦਾ ਪਿਆ, ਉੱਥੇ ਮਿਸਤਰੀ, ਉੱਥੇ ਟਾਈਲਾਂ ਲਾਉਣ ਵਾਲੇ, ਉੱਥੇ ਪੱਥਰ ਲਾਉਣ ਵਾਲੇ, ਉੱਥੇ ਪੇਂਟ ਕਰਨ ਵਾਲੇ, ਉੱਥੇ ਵੁਡਨ ਦੇ ਕਾਰੀਗਰ, ਤੇ ਪੰਜਾਬ 'ਚ ਲੋਕਾਂ ਕੋਲ ਪੈਸਾ ਆਏਗਾ ਕਿੱਥੋਂ? ਪੰਜਾਬ ਦੇ ਲੋਕੀ, ਜਿਹੜੀ ਤੁਸੀਂ ਗੱਲ ਕੀਤੀ, ਭੁੱਖੇ ਮਰਨ ਨੂੰ ਮਜਬੂਰ ਹੈ। ਲੋਕੀ ਘਰੋਂ ਨਿਕਲ ਜਾਂਦੇ ਆ, ਭੁੱਖੇ ਰਹਿਣ ਨੂੰ ਮਜਬੂਰ ਹੈ। ਜਦੋਂ ਘਰ ਰੋਟੀ ਦੇ ਪੈਸੇ ਨਹੀਂ ਮਿਲਦੇ, ਰਾਤ ਨੂੰ ਕਿਹੜਾ ਘਰ ਮੂੰਹ ਵਿਖਾਵੇ? ਉਹਦੇ ਚੱਕਰ 'ਚ ਬੰਦਾ ਨਸ਼ਾ ਕਰਦਾ, ਨਸ਼ੇ ਕਰਕੇ ਘਰ ਜਾਂਦਾ ਕਿ ਮੈਂ ਚੁੱਪ ਕਰਕੇ ਅੰਨ੍ਹਾ ਬੋਲਾ ਹੀ ਹੋ ਜਾਵਾਂ, ਨਾ ਮੈਨੂੰ ਬੱਚਿਆਂ ਦੇ ਕੋਈ ਘਰ। ਸਾਰਾ ਸਾਰਾ ਦਿਨ ਮਜ਼ਦੂਰ ਖਲੋਤੇ ਵਿਚਾਰੇ ਵੇਖਦੇ ਆ ਕਿ ਕੋਈ 600-500-600 ਰੁਪਏ ਦੀ ਦਿਹਾੜੀ ਸਾਨੂੰ ਲੈ ਕੇ ਜਾਵੇ ਤੇ ਅਸੀਂ ਆਪਣੇ ਘਰ ਦਾ ਪਰਿਵਾਰ ਦਾ। ਸਭ ਤੋਂ ਪਹਿਲਾਂ ਤੁਸੀਂ ਅੱਡਿਆਂ ਤੇ ਜਾਂਦੇ ਹੋ, ਪਹਿਲਾਂ ਵੇਖੋ ਪੰਜਾਬੀ ਭਰਾ ਕਿਹੜਾ ਵਾ। ਮੇਰੀ ਪੰਜਾਬੀ ਭਰਾਵਾਂ ਨੂੰ ਬੇਨਤੀ ਆ, ਜਿਹੜੀ ਸਾਡੀ ਛਵੀ ਬਣ ਗਈ ਹੈ ਕਿ ਪੰਜਾਬੀ ਜੀ ਕੰਮ ਨਹੀਂ ਕਰਦੇ, ਅਸੀਂ ਇਹਨੂੰ ਵੀ ਸੁਧਾਰੀਏ। ਜੇ ਕੋਈ ਵਿੱਚ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤੇ ਅਗਲੇ ਨੂੰ ਕੰਮ ਕਰਕੇ ਵਿਖਾਓ, ਤਾਂ ਜੋ ਪੰਜਾਬ ਦੀ ਜਿਹੜੀ ਅਸੀਂ ਬਾਹਰ ਜਾ ਕੇ ਕੰਮ ਕਰਦੇ ਹਾਂ, ਪੰਜਾਬ 'ਚ ਰਹਿ ਕੇ ਵੀ ਪੰਜਾਬ ਦੀ ਜਿਹੜੀ ਆਪਣੇ ਪੰਜਾਬੀਆਂ ਦੀ, ਕਾਰੀਗਰਾਂ ਦੀ ਛਵੀ ਜਿਹੜੀ ਆਪਾਂ ਵਧੀਆ ਬਣਾਈਏ।
ਤੇ ਲੱਗਦਾ ਨਹੀਂ ਕਿ ਇਹ ਚੀਜ਼ ਦਾ ਅਸਰ ਪੰਜਾਬ ਤੋਂ ਬਾਹਰ ਹੀ ਪਊਗਾ? ਜੇਕਰ ਪੰਜਾਬ ਇਸ ਤਰ੍ਹਾਂ ਦਾ ਮਾਹੌਲ ਬਣਦਾ ਵਾ, ਪੰਜਾਬੀਆਂ 'ਚ ਪ੍ਰਵਾਸੀਆਂ ਨੂੰ ਕੋਈ ਕਿਹਾ ਜਾਂਦਾ, ਤੇ ਜਿਹੜੇ ਸਾਡੇ ਪੰਜਾਬੀ ਪ੍ਰਵਾਸੀਆਂ ਦੇ ਇਲਾਕਿਆਂ 'ਚ ਕੰਮ ਕਰਦੇ ਨੇ, ਉੱਥੇ ਰਹਿੰਦੇ ਨੇ, ਕੀ ਲੱਗਦਾ ਉਹਨਾਂ ਨੂੰ ਕਿਸੇ ਨੁਕਸਾਨ ਵੀ ਹੋ ਸਕਦਾ ਚੀਜ਼ ਦਾ?
ਗਰੇਵਾਲ ਸਾਹਿਬ, ਇਹ ਗੱਲ ਦਾ ਨਾ ਇਹ ਅਕਸਰ ਹੀ ਇਹ ਗੱਲਾਂ ਕੀਤੀਆਂ ਜਾਂਦੀਆਂ। ਇਹਦਾ ਇੱਕ ਮੈਂ ਤੁਹਾਨੂੰ ਸਭ ਤੋਂ ਵਧੀਆ ਸੋਲੂਸ਼ਨ ਦੱਸਣਾ ਵਾ। ਜਦੋਂ ਪੰਜਾਬ 'ਚ ਕਾਰੋਬਾਰ ਆ ਜਾਏਗਾ, ਪੰਜਾਬ 'ਚ ਪੈਸਾ ਆਪਣੇ ਪੰਜਾਬ 'ਚ ਰਹਿਣ ਲੱਗ ਪਏਗਾ, ਆਪਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਹੈ। ਕਮਾਲ ਹੋ ਗਈ, ਸਾਰੀ ਦੁਨੀਆ ਪੰਜਾਬ 'ਚ ਆ ਕੇ ਕਮਾਵੇ ਤੇ ਅਸੀਂ ਪੰਜਾਬ 'ਚੋਂ ਬਾਹਰ ਜਾ ਕੇ ਕਮਾਈਏ। ਉਹ ਜੇ ਕੋਈ 1-2% ਬੰਦੇ ਹੈਗੇ ਆ, ਅਸੀਂ ਉਹਨਾਂ ਦਾ ਇਲਾਜ ਨਹੀਂ ਕਰ ਸਕਦੇ। ਅਸੀਂ ਆਪਣਾ 99% ਨੂੰ ਵੇਖੀਏ। ਸਾਰੀ ਦੁਨੀਆ ਤੇ ਪੰਜਾਬ 'ਚ ਆਉਣ ਡਈ, ਉਪਜਾਊ ਜ਼ਮੀਨ ਪੰਜਾਬ ਦੇ ਵਿੱਚ, ਇੰਡਸਟਰੀ ਪੰਜਾਬ ਦੇ ਵਿੱਚ ਹੈ, ਘਰ ਖੇਤ ਦਾ ਕੰਮ ਸਾਰਾ ਪੰਜਾਬ ਦੇ ਵਿੱਚ ਹੈ, ਤੇ ਸਾਨੂੰ ਜਾਣ ਦੀ ਲੋੜ ਹੀ ਕੀ ਹੈ? ਐਡਾ ਵੱਡਾ ਪੰਜਾਬ ਹੈ ਤੇ 2 ਕਰੋੜ ਸਾਡੀ ਆਬਾਦੀ ਨਹੀਂ ਹੈਗੀ।
ਤੇ ਲੱਗਦਾ ਨਹੀਂ ਜੇਕਰ ਪੰਜਾਬ 'ਚ ਕਾਰੋਬਾਰ ਹੈਗਾ ਤੇ ਫੇਰ ਹੀ ਪ੍ਰਵਾਸੀ ਜਿਹੜੇ ਨੇ ਆਪਣਾ ਦੇਸ਼ ਛੱਡ ਕੇ ਪੰਜਾਬ ਵਿੱਚ ਆ ਰਹੇ ਨੇ?
ਤੁਸੀਂ ਵੇਖੋ, ਹੈਰਾਨ ਹੋ ਜਾਓਗੇ, ਕੋਠੀ ਬਣਦੀ ਹੈ, ਉਹਦੇ 'ਤੇ ਤੁਸੀਂ ਇੱਕ ਇੱਕ ਕੋਠੀ ਦਾ ਪੱਥਰ ਤੇ ਟਾਇਲ ਦਾ ਇੱਕ ਉਹਦੇ ਕੋਲ ਬਜਟ ਲੈ ਲਓ ਕਿ ਕਿੰਨੇ ਪੈਸੇ ਦਿੱਤੇ ਤੂੰ, ਤੇ ਉਹ ਪੈਸੇ ਕੌਣ ਲੈ ਗਿਆ ਵਾ? ਕਮਾਲ ਹੀ ਹੋ ਗਈ ਹੈ। ਅਸੀਂ ਕਹਿੰਦੇ ਕੰਮ 'ਚ ਪੈਸੇ ਨਹੀਂ, ਸਾਨੂੰ ਕੰਮ ਕਰਨੇ ਪੈਣਗੇ। ਜਿਹੜੇ ਕੰਮ ਉਹ ਲੋਕ ਕਰਦੇ ਆ, ਉਹ ਸਾਨੂੰ ਕਰਨੇ ਪੈਣਗੇ। ਸਾਨੂੰ ਇਹ ਚੀਜ਼ ਤੋਂ ਸ਼ਰਮ ਛੱਡਣੀ ਪਏਗੀ, ਤਾਂ ਪੰਜਾਬੀਆਂ ਦੇ ਘਰ ਭਰਨਗੇ, ਤਾਂ ਪੰਜਾਬੀਆਂ ਦੇ ਘਰਦਿਆਂ ਨੂੰ ਰੋਟੀ ਮਿਲੇਗੀ।
ਅਸੀਂ ਦੇਖਿਆ ਕਈ ਜਿਹੜੇ ਸਾਡੇ ਪੰਜਾਬ ਦੇ ਵੀਰ ਨੇ, NRI ਨੇ, ਉਹ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਵੀ ਘਰਾਂ ਨੂੰ ਤਾਲੇ ਵੱਜੇ ਨੇ, ਕੋਠੀਆਂ ਨੂੰ ਤਾਲੇ ਵੱਜੇ ਨੇ, ਕਈ ਕੋਠੀਆਂ ਉਹਨਾਂ ਦੇ ਹਵਾਲੇ ਕਰਕੇ ਚੱਲ ਜਾਂਦੇ ਨੇ ਪ੍ਰਵਾਸੀਆਂ ਦੇ। ਉਹਨਾਂ ਵਿਸ਼ਵਾਸ ਬੜਾ ਕਰਦੇ ਨੇ, ਭਾਈ ਇਹ ਵਿਸ਼ਵਾਸੀ ਨੇ, ਇਹ ਸਾਡੀ ਕੋਠੀ ਨੂੰ ਕੁਝ ਖੇਡਣਗੇ ਨਹੀਂ। ਪੰਜਾਬੀ ਤੇ ਵਿਸ਼ਵਾਸ ਨਹੀਂ ਕਰਦੇ, ਭਾਈ ਕਿਤੇ ਕਬਜ਼ਾ ਨਾ ਕਰ ਲੈਣ। ਕੀ ਕਹਿਣਾ ਚਾਹੋਗੇ?
ਬਿਲਕੁਲ, ਤੁਸੀਂ ਗੱਲ ਕੀਤੀ ਕੋਠੀਆਂ ਦੀ, ਕੋਠੀਆਂ, ਆਪਣੇ ਖੇਤ ਆਪ ਅਸੀਂ ਉੱਥੇ ਗਧਾ ਮਜ਼ਦੂਰੀ ਕਰਦੇ ਹਾਂ, ਮਿਹਨਤਾਂ ਮਾਰਨ ਡਏ ਹਾਂ ਬਾਹਰ ਦੇ ਕੰਟਰੀਆਂ 'ਚ ਜਾ ਕੇ, ਤੇ ਸਾਡੀ ਕਰੋੜਾਂ ਰੁਪਏ ਦੀ ਕੋਠੀ, ਕਰੋੜਾਂ ਰੁਪਏ ਦੀ ਜ਼ਮੀਨ, ਖਰਬਾਂ ਦੇ ਕੇ ਵੀ ਜਿਹੜੀ ਚੀਜ਼ ਨਹੀਂ ਮਿਲਦੀ, ਬੱਚੇ, ਪਰਿਵਾਰ ਦੇ ਜੀ, ਬਜ਼ੁਰਗ ਸਾਡੇ, ਉਹ ਅਸੀਂ ਲੋਕਾਂ ਦੇ ਸਿਰਾਂ ਤੇ ਸੁੱਟ ਕੇ ਗਏ ਹੋਏ ਹਾਂ। ਤੁਸੀਂ ਜਿਹੜੀ ਗੱਲ ਕੀਤੀ, ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਜੇ, ਕਿੱਥੋਂ ਦਾ ਵਾ, ਕੌਣ? ਕਿਸੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਪੈਸਾ ਵੇਖ ਕੇ ਨੀਤ ਬਦਲ ਜਾਂਦੀ ਬੰਦੇ ਦੀ। ਤੁਹਾਡੇ ਨਾਲ ਕੋਈ 10 ਸਾਲ ਤੋਂ, 15 ਸਾਲ ਤੋਂ ਵੀ ਤੁਹਾਡਾ ਕੋਈ ਵਿਸ਼ਵਾਸ ਪਾਤਰ ਹੈ ਤੇ ਉਹਦੀ ਨੀਤ ਬਦਲ ਜਾਂਦੀ ਹੈ। ਅਗਲੇ ਕਾਂਡ ਕਰਕੇ ਬਾਹਰ ਚੱਲ ਜਾਂਦੇ, ਨਾ ਤੁਹਾਨੂੰ ਕੋਈ ਪਿੰਡ ਦਾ ਪਤਾ ਲੱਗਦਾ, ਨਾ ਤੁਹਾਨੂੰ ਪਤਾ ਲੱਗਦਾ ਕਿੱਥੇ ਜਾਣਾ, ਕਿੱਥੇ ਆਉਣਾ। ਇਸ ਕਰਕੇ ਆਪ ਦੇ ਘਰ, ਆਪ ਦੀ ਜ਼ਮੀਨ ਜਾਇਦਾਦ, ਆਪ ਦੇ ਪਰਿਵਾਰ ਪੰਜਾਬੀਓ ਆਪ ਸਾਂਭੋ, ਕਿਸੇ ਦੇ ਹੱਥਾਂ ਵੱਲ ਨਾ ਦੇਖੋ।
ਆਧਾਰ ਕਾਰਡ ਦੀ ਗੱਲ ਕਰੀਏ, ਅਸੀਂ ਦੇਖਿਆ ਕਹਿੰਦੇ ਆਧਾਰ ਕਾਰਡ ਵੀ ਇਹਨਾਂ ਦੋ ਦੋ ਬਣਾਏ ਹੁੰਦੇ ਨੇ, ਪਿੰਡ 'ਚ ਉੱਥੇ ਵੱਖਰਾ ਬਣਾਇਆ ਹੁੰਦਾ ਵਾ, ਪੰਜਾਬ 'ਚ ਵੱਖਰਾ ਬਣਾਇਆ ਹੁੰਦਾ ਵਾ, ਇਸ ਤਰ੍ਹਾਂ ਦੀ ਗੱਲਾਂ ਵੀ ਸਾਹਮਣੇ ਆਈਆਂ ਵਾ।
ਜੀ, ਤੇ ਉਹ ਬਣਾਉਂਦਾ ਕੌਣ ਹੈ? ਪੰਜਾਬੀ। ਅੱਜ ਦਾ ਜਿਹੜਾ ਸਮਾਂ ਚੱਲਣ ਡਿਆ ਵਾ, ਮੈਂ ਹੁਣ ਇਹ ਗੱਲ ਕਰਨੀ ਨਹੀਂ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਿ ਤੁਹਾਨੂੰ ਇੱਕ ਆਪਣੇ ਨਾਲ ਹੱਡ ਬੀਤੀ ਗੱਲ ਸੁਣਾਉਣਾ ਵਾ। ਅਸੀਂ ਕਿਤੇ ਆਪਣੇ ਪੰਜਾਬ ਦੀ ਗੱਲ ਹੈ, ਕਿਤੇ ਗਏ ਆ, ਉੱਥੇ ਰੇਹੜੀ ਲਾਉਣ ਦੀ ਗੱਲ ਹੋਈ ਪੰਜਾਬੀ ਦੀ। ਪਿੱਛੇ ਜਿਹਦਾ ਘਰ ਸੀਗਾ ਉਹ ਸਰਕਾਰੀ ਕੋਈ ਬਿਲਡਿੰਗ ਆ, ਉੱਥੇ ਸਰਕਾਰੀ ਬੰਦੇ ਨੌਕਰੀ ਕਰਦੇ ਪਏ ਆ। ਉਹਨਾਂ ਨੇ ਪ੍ਰਵਾਸੀ ਨੂੰ ਬੱਤੀ ਵੀ ਦਿੱਤੀ ਹੈ, ਜਗ੍ਹਾ ਵੀ ਦਿੱਤੀ ਹੈ, ਪਤਾ ਨਹੀਂ ਉਹ ਕੁਛ ਉਹਦੇ ਕੋਲ ਲੈਂਦੇ ਆ ਨਹੀਂ ਲੈਂਦੇ, ਉਹਨੂੰ ਦਿੱਤੀ ਆ। ਉੱਥੇ ਪੰਜਾਬੀ ਚਲ ਗਿਆ, ਉਹ ਕਹਿੰਦੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ। ਕਮਾਲ ਹੋ ਗਈ। ਉਸ ਪ੍ਰਵਾਸੀ ਬੰਦੇ ਨੂੰ ਤੁਸੀਂ ਜ਼ਮੀਨ ਵੀ ਦਿੱਤੀ ਆ ਲਾਉਣ ਵਾਸਤੇ ਰੇਹੜੀ, ਬੱਤੀ ਵੀ ਕੋਲੋਂ ਦੇ ਰਹੇ ਜੇ, ਕੱਲੋਂ ਤੁਹਾਡੇ ਕੋਲੋਂ ਪਾਣੀ ਚਾਹ ਪਾਣੀ ਵੀ ਲੈ ਕੇ ਜਾ ਰਿਹਾ। ਉਹ ਕੀ ਦਿੰਦਾ ਹੋਊਗਾ? 1000 2000 ਰੁਪਏ ਦੇ ਦੇਗਾ। 1000 2000 ਪਿੱਛੇ ਤੁਸੀਂ ਉਹਨੂੰ ਜਗ੍ਹਾ ਦੇਤੀ। ਪੰਜਾਬੀ ਬੰਦੇ ਨੂੰ ਜਗ੍ਹਾ ਦੇ ਕੇ ਰਾਜੀ ਨਹੀਂ ਗਏ ਅਸੀਂ ਆਪਣੀ ਦੁਕਾਨ ਦੇ ਬਾਹਰ। ਤੇ ਪ੍ਰਵਾਸੀ ਸਾਡੇ ਸਿਰ ਤੇ ਰੇਹੜੀ ਲਾਉਂਦੇ ਆ, ਸਾਡੇ ਸਿਰ ਦੇ ਉੱਤੋਂ ਖਾਂਦੇ ਆ, ਤੇ ਜੇ ਪੰਜਾਬੀ ਚੱਲ ਜਾਂਦੇ ਆ ਤੇ ਅਸੀਂ ਕਹਿੰਦੇ ਯਾਰ ਇਹਨੇ ਕਬਜ਼ਾ ਕਰ ਲੈਣਾ ਜ਼ਮੀਨ ਤੇ। ਕਮਾਲ ਹੋ ਗਈ ਤੁਹਾਡੀ। ਸਾਨੂੰ ਇਹ ਚੀਜ਼ਾਂ ਤੋਂ ਉੱਪਰ ਉੱਠਣਾ ਪਏਗਾ। ਪੰਜਾਬ ਦੇ ਲੋਕਾਂ ਦੀ ਬਾਂਹ ਫੜਨੀ ਪਏਗੀ, ਪੰਜਾਬੀਆਂ ਨੂੰ ਫੜਨੀ ਪਏਗੀ।
ਠੀਕ ਹੈ, ਅਪੀਲ ਕੀ ਕਰਨਾ ਚਾਹੋਗੇ ਪੰਜਾਬੀਅਤ ਨੂੰ, ਪੰਜਾਬੀਆਂ ਨੂੰ, ਖਾਸ ਕਰਕੇ ਐਡਾ ਵੱਡਾ ਪੰਜਾਬ 'ਚ ਵਾਪਰ ਗਈ ਘਟਨਾ ਵਾਪਰ ਗਈ ਆ ਉਸ ਪਰਿਵਾਰ ਦੇ ਨਾਲ, ਕੀ ਅਪੀਲ ਕਰਨਾ ਚਾਹੋਗੇ, ਚਾਹੇ ਲੀਡਰਾਂ ਨੂੰ ਚਾਹੇ ਆਮ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਮੇਰੀ ਨਾ ਹੱਥ ਜੋੜ ਕੇ ਪੰਜਾਬੀ ਨੂੰ ਬੇਨਤੀ ਹੈ, ਆਹ ਗੱਲ ਜਿਹੜੀ ਹੁਣ ਹੋਈ ਹੈ ਹੁਸ਼ਿਆਰਪੁਰ ਵਾਲਾ ਕਾਂਡ, ਬੜਾ ਮੰਦਭਾਗਾ ਕਾਂਡ ਹੋਇਆ, ਇਹਨੂੰ ਕਿਤੇ ਸੋਸ਼ਲ ਮੀਡੀਆ ਤੇ ਹੀ ਨਾ ਰਹਿ ਜਿਓ। ਤੁਸੀਂ ਵੇਖਿਓ ਇਹ 5-4 ਦਿਨ ਦੀ ਗੱਲ ਹੈ, ਲਾਲਾ ਲਾਲਾ ਹੋਣੀ ਹੈ, ਫਿਰ ਕੋਈ ਨਵੀਂ ਖਬਰ ਆ ਜਾਣੀ, ਪੰਜਾਬੀ ਨੇ ਨਵੀਂ ਖਬਰ ਦੇ ਪਿੱਛੇ ਚੱਲ ਜਾਣਾ। ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਾਨੂੰ ਇਹੋ ਜਿਹੀ ਘਟਨਾ ਤੋਂ ਸੀਖ ਲੈਣੀ ਚਾਹੀਦੀ ਹੈ ਕਿ ਆਪਣੇ ਪਰਿਵਾਰ ਦੀ, ਆਪਣੀ ਚੀਜ਼ਾਂ ਦੀ ਦੇਖਭਾਲ ਸਾਨੂੰ ਖੁਦ ਕਰਨੀ ਚਾਹੀਦੀ ਹੈ। ਕਿਸੇ ਵੀ ਬਾਹਰਲੇ ਬੰਦੇ ਤੇ ਵਿਸ਼ਵਾਸ ਨਾ ਕਰੋ, ਆਪ ਦੇ ਘਰ ਦਾ, ਆਪ ਦੀ ਚੀਜ਼ਾਂ ਦਾ ਆਪ ਜਿਹੜੀ ਸੰਭਾਲ ਕਰੋ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਇਸੇ ਗੱਲਬਾਤ ਕੀਤੀ ਬੰਟੀ ਚਾਟੀਵਿੰਡ, ਸਾਡਾ ਵੀਰ ਜਿਹੜਾ ਕਿ ਸਮਾਜ ਸੇਵੀ ਆ, ਅਕਸਰ ਸਮਾਜ ਦੇ ਪੰਜਾਬ ਦੇ ਮੁੱਦਿਆਂ ਤੇ ਬੋਲਦਾ। ਅੱਜ ਪੰਜਾਬ ਦਾ ਮੁੱਦਾ ਪੂਰਾ ਗਰਮਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਹਾਂ ਠੀਕ ਹੈ, ਪਰ ਲੀਡਰ ਨਹੀਂ ਬੋਲਦੇ, ਪਰ ਹਰ ਇੱਕ ਦੀਆਂ ਅੱਖਾਂ ਨਰਮ ਨੇ, ਹਰ ਇੱਕ ਲੋਕਾਂ ਦੀਆਂ ਅੱਖਾਂ ਨਰਮ ਨੇ ਜਿਨ੍ਹਾਂ ਦੇ ਮਨਾਂ ਵਿੱਚ ਦਰਦ ਜਿਹੜਾ ਜਾਗਦਾ ਵਾ। ਇਸ ਕਰਕੇ ਬੰਟੀ ਚਾਟੀਵਿੰਡ ਦੇ ਵੀਰ ਦੇ ਅੱਖਾਂ 'ਚ ਦਰਦ ਜਾਗਿਆ, ਹਿਰਦੇ ਵਿੱਚ ਦਰਦ ਜਾਗਿਆ ਅਤੇ ਉਹਨਾਂ ਨੇ ਇਸ ਮੁੱਦੇ ਦਾ ਗੱਲਬਾਤ ਕੀਤੀ ਆ ਅਤੇ ਉਹਨਾਂ ਕਿਹਾ ਵੀ ਸਾਨੂੰ ਆਪਣੇ ਬੱਚੇ, ਆਪਣਾ ਕਾਰੋਬਾਰ, ਆਪਣਾ ਘਰ ਆਪ ਸਾਂਭਣ ਦੀ ਲੋੜ ਆ, ਨਾ ਕਿ ਕਿਸੇ ਦੇ ਹੱਥਾਂ ਵਿੱਚ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।